ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਤੁਹਾਨੂੰ ਦਿਆਂਗੇ ਜੀ, ਆਉਂਦੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਬਾਰਾਂ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਔਰ ਕੀ ਹਾਲਾਤ ਰਹਿਣਗੇ ਆਉਂਦੇ ਦਿਨਾਂ ਦੇ ਦਰਮਿਆਨ ਤੇ ਕੀ ਕੋਈ ਨਵਾਂ ਸਿਸਟਮ ਆ ਰਿਹਾ, ਇਹਦੀ ਵੀ ਤੁਹਾਨੂੰ ਗੱਲ ਦੱਸਾਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜ ਅਪ੍ਰੈਲ ਦੀ ਜਿਹੜੀ ਆ ਸਵੇਰ ਹੈ ਤੇ ਲਗਭਗ ਸਵੇਰ ਦੇ ਸਵਾ ਅੱਠ, ਸਾਢੇ ਅੱਠ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੀ ਕਰੀਏ ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਲਗਭਗ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਅਤੇ ਜੇਕਰ ਆਪਾਂ ਬੀਤੇ ਦਿਨਾਂ ਦੇ ਮੁਕਾਬਲੇ ਦੇਖੀਏ, ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ ਕਿ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਹੋਣਾ ਤੈਅ ਹੈ, ਅਤੇ ਬੀਤੇ ਚੌਵੀ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਛੱਤੀ ਦਸ਼ਮਲਵ ਦੋ ਡਿਗਰੀ ਦੇ ਨਾਲ। ਉੱਥੇ ਹੀ ਹਰਿਆਣਾ ਦੇ ਵਿੱਚ ਜਿਹੜਾ ਟੈਂਪਰੇਚਰ ਅਠੱਤੀ ਦਸ਼ਮਲਵ ਇੱਕ ਡਿਗਰੀ ਦੇ ਨਾਲ ਰੋਹਤਕ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ। ਸੋ ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ ਜੀ। ਉੱਤਰ ਪੱਛਮ ਦੀਆਂ ਜਿਹੜੀਆਂ ਹਵਾਵਾਂ ਚੱਲ ਰਹੀਆਂ ਸੀ, ਉਹ ਹਲਕੀ ਰਫ਼ਤਾਰ ਨਾਲ ਚੱਲਦੀਆਂ ਰਹਿਣਗੀਆਂ ਅਤੇ ਜਿਹੜੀ ਗਰਮਾਹਟ ਹੈ ਉਹ ਹਾਲੇ ਹੋਰ ਵਧੇਗੀ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਵਿਭਾਗ ਨੇ ਹੀਟ ਵੇਵ ਦੇ ਜਿਹੜੇ ਨੇ ਅਲਰਟ ਜਾਰੀ ਕੀਤੇ ਨੇ। ਇਹ ਹੀਟ ਵੇਵ ਦਾ ਜਿਹੜਾ ਪਹਿਲਾ ਦੌਰ ਹੈ ਉਹ ਨੌ ਤੋਂ ਲੈ ਕੇ ਅੱਠ, ਨੌ, ਦਸ, ਗਿਆਰਾਂ ਇਹਨਾਂ ਦਿਨਾਂ ਦੇ ਦਰਮਿਆਨ ਲੱਗੇਗਾ ਅਤੇ ਗਰਮ ਲੋ ਹੈ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਚੱਲੇਗੀ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਵਾਧਾ ਹੋਰ ਹੋਏਗਾ। ਇਹ ਟੈਂਪਰੇਚਰ ਦੂਜੇ ਪਾਸੇ ਤਾਂ ਵਧਣਗੇ ਕਿਉਂਕਿ ਦੱਖਣ ਪੂਰਬ ਦੀ ਹਵਾ ਦੀ ਜਿਹੜੀ ਆ ਵਾਪਸੀ ਹੋਣੀ ਹੈ। ਛੇ ਤੋਂ ਕਹਿ ਲਈਏ ਕੱਲ੍ਹ ਤੋਂ ਸ਼ਾਮ 'ਤੇ ਜਾਂ ਫਿਰ ਸੱਤ ਦੀ ਸਵੇਰ ਤੋਂ ਸੱਤ, ਅੱਠ, ਨੌ, ਦਸ ਜਿਹੜੇ ਦਿਨ ਹੋਣਗੇ, ਦੱਖਣ ਪੂਰਬ ਦੀ ਹਵਾ ਚੱਲ ਸਕਦੀ ਹੈ। ਅਤੇ ਇਸ ਤੋਂ ਬਾਅਦ ਇੱਕ ਸਿਸਟਮ ਵੀ ਆ ਰਿਹਾ, ਅੱਠ ਦੀ ਸ਼ਾਮ ਤੋਂ ਕਹਿ ਲਈਏ ਨੌ ਦੀ ਸਵੇਰ ਤੋਂ ਇਹ ਸਿਸਟਮ ਸ਼ੁਰੂ ਹੋਏਗਾ ਅਤੇ ਇਹਦੀ ਅਪਡੇਟ ਆਪਾਂ ਤੁਹਾਨੂੰ ਬਾਅਦ 'ਚ ਦਿਆਂਗੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਆ ਨੌ, ਦਸ, ਗਿਆਰਾਂ, ਬਾਰਾਂ ਇਹ ਦਿਨਾਂ ਦੇ ਆਸ-ਪਾਸ ਲੱਗਦੇ ਜਾਪ ਰਹੇ ਨੇ, ਪਰ ਬਹੁਤਾ ਤਗੜਾ ਸਿਸਟਮ ਨਹੀਂ ਹੈ, ਹਲਕੇ ਲੈਵਲ ਦਾ ਇਹ ਵੀ ਸਿਸਟਮ ਹੈ, ਕਿਤੇ ਕਿਤੇ ਛਰਾਟੇ ਸਿਸਟਮ ਦਵੇਗਾ। ਅਤੇ ਜਦੋਂ ਇਹ ਸਿਸਟਮ ਤੋਂ ਪਹਿਲਾਂ ਦੱਖਣ ਪੂਰਬ ਦੀ ਹਵਾ ਚੱਲਣੀ ਹੈ ਅਤੇ ਦੱਖਣ ਪੂਰਬ ਦੀ ਹਵਾ ਚੱਲਣ ਨਾਲ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਹੋਣਾ ਤੈਅ ਹੈ। ਜਿੱਥੇ ਟੈਂਪਰੇਚਰ ਜਿਹੜੇ ਸਟੇਬਲ ਚੱਲਦੇ ਪਏ ਨੇ ਛੱਤੀ ਤੋਂ ਲੈ ਕੇ ਅਠੱਤੀ ਦੇ ਵਿਚਕਾਰ ਪੰਜਾਬ ਦੇ ਵਿੱਚ ਅਤੇ ਅਠੱਤੀ ਉਨਤਾਲੀ ਦੇ ਆਸ-ਪਾਸ ਹਰਿਆਣੇ ਦੇ, ਸੋ ਇਹਨਾਂ ਦੇ ਵਿੱਚ ਦੋ ਤਿੰਨ ਡਿਗਰੀ ਦਾ ਇਜ਼ਾਫਾ ਹੋਏਗਾ ਆਉਂਦੇ ਦਿਨਾਂ ਦੇ ਦਰਮਿਆਨ। ਹੋ ਸਕਦਾ ਚਾਲੀ ਡਿਗਰੀ ਨੂੰ ਟੱਚ ਕਰ ਜਾਣ ਹਰਿਆਣੇ ਦੇ ਟੈਂਪਰੇਚਰ ਜਾਂ ਫਿਰ ਪਾਰ ਵੀ ਜਾ ਸਕਦੇ ਨੇ ਅਤੇ ਚਾਲੀ ਡਿਗਰੀ ਦੇ ਆਸ-ਪਾਸ ਜਿਹੜੇ ਪੰਜਾਬ ਦੇ ਵੀ ਟੈਂਪਰੇਚਰ ਪਹੁੰਚ ਕਰ ਸਕਦੇ ਨੇ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ, ਯੈਲੋ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਹੀਟ ਵੇਵ ਦੇ ਅਲਰਟ ਨੇ ਜੀ ਅਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਹੀਟ ਵੇਵ ਤੋਂ ਜਿਹੜਾ ਆ ਬਚ ਕੇ ਰਹਿਣਾ, ਲੋ ਚੱਲਣੀ ਹੈ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਤੇ ਹੀਟ ਵੇਵ ਦੇ ਫਿਲਹਾਲ ਅਲਰਟ ਇੱਥੇ ਜਾਰੀ ਕੀਤੇ ਗਏ ਨੇ ਅਤੇ ਜਿਹੜਾ ਸਿਸਟਮ ਲੱਗਣਾ ਜੀ ਉਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਫਿਲਹਾਲ ਸਟੇ ਜਿਹੜਾ ਸਿਸਟਮ ਹੈ ਉਸੇ ਤਰ੍ਹਾਂ ਐਜ਼ it ਉਸੇ ਤਰ੍ਹਾਂ ਆ ਰਿਹਾ ਜਿਵੇਂ ਜਿਹੜੀ ਆਪਾਂ ਉਮੀਦ ਕਰ ਰਹੇ ਹਾਂ ਅਤੇ ਅੱਠ ਅੱਠ ਤਰੀਕ ਦੀ ਸ਼ਾਮ ਤੋਂ ਤਬਦੀਲੀ ਮੌਸਮ ਦੇ ਵਿੱਚ ਸੰਭਵ ਹੈ, ਬੱਦਲਵਾਈ ਜਿਹੜੀ ਐਂਟਰ ਕਰ ਸਕਦੀ ਹੈ। ਨੌ, ਦਸ, ਗਿਆਰਾਂ, ਬਾਰਾਂ ਇਹ ਅੱਗੇ ਪਿੱਛੇ ਵੀ ਹੋ ਸਕਦਾ, ਦਸ, ਗਿਆਰਾਂ, ਬਾਰਾਂ ਵੀ ਹੋ ਸਕਦਾ ਅਤੇ ਇਹਨਾਂ ਦੋ ਤਿੰਨ ਦਿਨਾਂ ਦੇ ਦਰਮਿਆਨ ਰੁਕ ਰੁਕ ਕੇ ਛਰਾਟੇ ਜਿਹੜੇ ਆ ਲੱਗਣਗੇ। ਇਹ ਸਿਸਟਮ ਇੱਕ ਵਾਰ 'ਚ ਝੱਟ ਤਗੜੀ ਨਹੀਂ ਲਵਾਵੇਗਾ, ਹੋ ਸਕਦਾ ਇੱਕ ਵਾਰ 'ਚ ਝੱਟ ਲਵਾ ਵੀ ਦੇਵੇ, ਕੁਦਰਤ ਦੇ ਹੱਥ ਵੱਸ ਹੈ। ਬਾਕੀ ਮੌਕੇ 'ਤੇ ਅਪਡੇਟ ਤੁਹਾਨੂੰ ਇਹਦੀ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।